ਜਿਹੜੀ ਕਾਨੂੰਨ ਵਿਵਸਥਾ ਉਹ ਤਾਂ ਇਹ ਕਹਿੰਦੀ ਹੈ ਕਿ ਲਵ ਮੈਰਿਜ ਤਾਂ ਕੋਈ ਵੀ ਕਰਾ ਸਕਦਾ, ਬਸ ਉਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਨਾ ਹੋਵੇ। ਪਰ ਲੋਕਾਂ ਦਾ ਇਸ ਦੇ ਵੱਲੋਂ ਬਾਈਕਾਟ ਲਗਾਤਾਰ ਕੀਤਾ ਜਾ ਰਿਹਾ। ਤਿੰਨ ਚਾਰ ਪਿੰਡਾਂ ਦੇ ਵੱਲੋਂ ਸਰਕਾਰ ਨੂੰ ਮਤੇ ਪਾ ਕੇ ਦਿੱਤੇ ਗਏ ਹੈ ਕਿ ਜੇਕਰ ਕੋਈ ਵੀ ਪਿੰਡ ਦਾ ਮੁੰਡਾ ਕੁੜੀ ਲਵ ਮੈਰਿਜ ਕਰਵਾ ਕੇ ਪਿੰਡ ਦੇ ਵਿੱਚ ਆਂਦਾ ਤਾਂ ਉਸ ਦੀ ਸਖਤ ਉਲੰਘਣਾ ਕੀਤੀ ਜਾਊਗੀ, ਉਸ ਤੇ ਸਖਤ ਕਾਰਵਾਈ ਕੀਤੀ ਜਾਊਗੀ, ਉਸ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ, ਜੁੱਤੀਆਂ ਮਾਰ ਕੇ ਬਾਹਰ ਕੱਢਿਆ ਜਾਊਗਾ। ਅਜਿਹਾ ਮਤਲਬ ਅੱਜ ਦੇ ਭਵਿੱਖ ਦੇ ਵਿੱਚ ਹੋ ਰਿਹਾ। ਤੇ ਦੂਜੇ ਪਾਸੇ ਜੇਕਰ ਕਾਨੂੰਨ ਵੱਲ ਦੇਖੀਏ ਤਾਂ ਕਾਨੂੰਨ ਕਹਿੰਦਾ ਕਿ ਇਹ ਬਿਲਕੁਲ ਠੀਕ ਹੈ ਕਿ ਜੇਕਰ ਕੋਈ ਲਵ ਮੈਰਿਜ ਕਰਾਂਦਾ ਤਾਂ ਹਰ ਇੱਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਅਲੱਗ ਤਰੀਕੇ ਦੇ ਨਾਲ ਸਭ ਨੂੰ ਅਧਿਕਾਰ ਹੈ। ਪੰਚਾਇਤਾਂ ਦੇ ਵੱਲੋਂ ਲਗਾਤਾਰ ਸਰਕਾਰ ਨੂੰ ਮਤੇ ਪਾ ਕੇ ਦਿੱਤੇ ਜਾ ਰਹੇ ਹੈ, ਕਿਉਂਕਿ ਕੁਝ ਲਵ ਮੈਰਿਜਾਂ ਦੇ ਨਤੀਜੇ ਹੁਣ ਸਾਹਮਣੇ ਆ ਰਹੇ ਹੈ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਲਵ ਮੈਰਿਜਾਂ ਹੋ ਰਹੀਆਂ, ਜਿਹਦੇ ਕਾਰਨ ਹੁਣ ਇਹ ਮੁੱਦਾ ਜ਼ਿਆਦਾ ਭਖਿਆ। ਤੇ ਸਰਕਾਰ ਨੂੰ ਇਸ ਬਾਰੇ ਕੁਝ ਨਾ ਕੁਝ ਸੋਚਣਾ ਚਾਹੀਦਾ, ਇਸ ਦੇ ਉੱਤੇ ਕੋਈ ਨਾ ਕੋਈ ਨੀਤੀ ਤਾਂ ਤਿਆਰ ਕਰਨੀ ਚਾਹੀਦੀ ਹੈ ਤਾਂ ਜੇ ਲੋਕਾਂ ਨੂੰ ਵੀ ਰਾਹਤ ਮਿਲ ਸਕੇ ਤੇ ਲਵ ਮੈਰਿਜ ਵਾਲੇ ਮੁੰਡੇ ਕੁੜੀਆਂ ਨੂੰ ਵੀ ਰਾਹਤ ਮਿਲ ਸਕੇ ਤੇ ਹਰ ਪਾਸਿਓਂ ਮਤਲਬ ਇੱਕ ਦੂਜੇ ਨੂੰ ਰਾਹਤ ਮਿਲ ਜਾਵੇ, ਤਾਂ ਕਿ ਇਹਦੇ ਉੱਤੇ ਕੋਈ ਸਵਾਲ ਨਾ ਖੜਾ ਹੋਵੇ। ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਜਿਵੇਂ ਲੈਂਡ ਪੂਲਿੰਗ ਦੀ ਨੀਤੀ ਦੇ ਮੁਤਾਬਿਕ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਸਨ, ਉਸੇ ਤਰ੍ਹਾਂ ਹੀ ਇਹ ਮੁੱਦਾ ਵੀ ਲਵ ਮੈਰਿਜ ਵਾਲਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ। ਕਿਹਾ ਜਾ ਰਿਹਾ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਅਜਿਹੇ ਮੁੰਡੇ ਕੁੜੀਆਂ ਨੂੰ ਬਿਲਕੁਲ ਵੀ ਰਹਿਣ ਨਹੀਂ ਦੇਵਾਂਗੇ, ਵੜਨ ਨਹੀਂ ਦੇਵਾਂਗੇ, ਘਰੋਂ ਬਾਹਰ ਕੱਢ ਦੇਵਾਂਗੇ। ਕਿ ਕੋਈ ਕਿਸੇ ਨੂੰ ਘਰ ਤੋਂ ਬਾਹਰ ਕੱਢ ਸਕਦਾ? ਕੋਈ ਕਿਸੇ ਦੀ ਆਪਣੀ ਜ਼ਿੰਦਗੀ ਦੇ ਉੱਤੇ ਕੁਹਾੜਾ ਚਲਾ ਸਕਦਾ? ਕਿ ਹਰ ਬੰਦੇ ਨੂੰ ਆਪਣੀ ਜ਼ਿੰਦਗੀ ਅਲੱਗ ਢੰਗ ਦੇ ਨਾਲ ਜੀਣ ਦਾ ਅਧਿਕਾਰ ਨਹੀਂ? ਸਰਕਾਰ ਦਾ ਇਸ ਦੇ ਉੱਤੇ ਕੀ ਕਹਿਣਾ, ਇਹ ਵੀ ਇੱਕ ਵੱਡਾ ਸਵਾਲ ਹੈ। ਤੇ ਪਿੰਡਾਂ ਦੇ ਲੋਕ ਕਹਿੰਦੇ ਅਸੀਂ ਇਸ ਦਾ ਸਮਾਜਿਕ ਤੌਰ ਤੇ ਬਾਈਕਾਟ ਕਰਾਂਗੇ ਕਿ ਜੇਕਰ ਕੋਈ ਅਜਿਹਾ ਕੰਮ ਕਰਦਾ ਤਾਂ ਅਸੀਂ ਇਸ ਦਾ ਬਾਈਕਾਟ ਕਰਾਂਗੇ। ਬਹੁਤ ਸਾਰੇ ਲੋਕਾਂ ਦੀ ਸੋਚ ਮਾੜੀ ਹੈ ਤੇ ਬਹੁਤ ਸਾਰੇ ਚੰਗਾ ਦੀ ਬਹੁਤ ਸਾਰੇ ਲੋਕਾਂ ਦੀ ਸੋਚ ਚੰਗੀ ਹੈ। ਕੁਝ ਲੋਕ ਕਹਿੰਦੇ ਵੀ ਮਾਡਰਨ ਜ਼ਮਾਨਾ, ਲਵ ਮੈਰਿਜ ਕਰਾਉਣਾ ਕੋਈ ਗਲਤ ਗੱਲ ਨਹੀਂ, ਕਿ ਹਰ ਬੰਦਾ ਕਰਾ ਸਕਦਾ, ਬੰਦੇ ਦੀ ਉਮਰ ਸਹੀ ਹੋਣੀ ਚਾਹੀਦੀ ਹੈ। ਜੇਕਰ ਉਹ ਅਠਾਰਾਂ ਸਾਲ ਪਲੱਸ ਹੈ ਤਾਂ ਕੋਈ ਵੀ ਬੰਦਾ ਲਵ ਮੈਰਿਜ ਕਰਾ ਸਕਦਾ। ਕਹਿੰਦੇ ਵੀ ਮਾਡਰਨ ਜ਼ਮਾਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕੁਝ ਹੋਣਾ, ਇਸ ਕਰਕੇ ਲੋਕਾਂ ਨੂੰ ਇਸ ਦਾ ਬਾਈਕਾਟ ਵੀ ਨਹੀਂ ਕਰਨਾ ਚਾਹੀਦਾ।
ਕੁਝ ਕਾਨੂੰਨ ਬਣਾਉਣਾ ਚਾਹੀਦਾ ਇਹਦੇ ਤੇ, ਜਿਸ ਕਰਕੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਪਰ ਦੂਜੇ ਪਾਸੇ ਕਾਨੂੰਨ ਦੇ ਆਧਾਰ ਤੇ ਦੇਖੀਏ, ਕਾਨੂੰਨ ਦੇ ਆਧਾਰ ਤੇ ਇਹ ਵੀ ਲਾਗੂ ਕਰਿਆ ਗਿਆ ਕਿ ਜਿਹੜਾ ਬੰਦਾ ਲਵ ਮੈਰਿਜ ਕਰਾਂਦਾ ਉਸ ਨੂੰ ਦੋ ਗਨਮੈਨ ਸਰਕਾਰ ਦੀ ਤਰਫ ਤੋਂ ਦਿੱਤੇ ਜਾਣਗੇ, ਤੇ ਬਹੁਤ ਜਗ੍ਹਾ ਦਿੱਤੇ ਵੀ ਜਾਂਦੇ ਹੈ, ਠੀਕ ਹੈ ਨਾ, ਤੇ ਬਹੁਤ ਜਗ੍ਹਾ ਦਿੱਤੇ ਵੀ ਜਾਂਦੇ ਹੈ। ਇਸ ਲਈ ਲੋਕਾਂ ਨੂੰ ਇਸ ਗੱਲ ਤੇ ਜੇਕਰ ਉਂਗਲ ਉਠਾਣੀ ਹੈ ਤਾਂ ਸੋਚ ਸਮਝ ਕੇ ਚੱਕਣੀ ਹੋਵੇਗੀ, ਕਿਉਂਕਿ ਜੇਕਰ ਉਹ ਮੁੰਡਾ ਕੁੜੀ ਅੜ ਜਾਂਦੇ ਹੈ ਤਾਂ ਉਹਨਾਂ ਦੇ ਵਿਰੁੱਧ ਵੀ ਪਰਚਾ ਦਰਜ ਹੋ ਸਕਦਾ, ਉਹਨਾਂ ਤੇ ਵੀ ਕਾਰਵਾਈ ਹੋ ਸਕਦੀ ਹੈ। ਸਰਕਾਰ ਤੋਂ ਉੱਪਰ ਕੁਝ ਨਹੀਂ, ਕਾਨੂੰਨ ਵਿਵਸਥਾ ਤੋਂ ਉੱਪਰ ਕੁਝ ਨਹੀਂ ਹੈਗਾ। ਲੋਕਾਂ ਨੂੰ ਇਹ ਗੱਲ ਵੀ ਸਮਝਣੀ ਚਾਹੀਦੀ ਹੈ। ਕੁਝ ਗੱਲਾਂ ਤਾਂ ਮਰਿਆਦਾ ਦੇ ਉੱਤੇ ਆਧਾਰਿਤ ਹੁੰਦੀਆਂ, ਗੱਲਾਂ ਨੈਤਿਕ ਸਿਧਾਂਤਾਂ ਦੇ ਉੱਤੇ ਆਧਾਰਿਤ ਹੁੰਦੀਆਂ, ਕਾਨੂੰਨ ਵਿਵਸਥਾ ਦੇ ਉੱਤੇ ਆਧਾਰਿਤ ਹੁੰਦੀਆਂ। ਇਸੇ ਤਰ੍ਹਾਂ ਇਹ ਗੱਲਾਂ ਕਾਨੂੰਨ ਵਿਵਸਥਾ ਦੇ ਉੱਤੇ ਆਧਾਰਿਤ ਹੈ। ਇਸੇ ਤਰ੍ਹਾਂ ਇਹ ਗੱਲਾਂ ਕਾਨੂੰਨ ਵਿਵਸਥਾ ਦੇ ਉੱਤੇ ਆਧਾਰਿਤ ਹੈ। ਜਿਹੜੀਆਂ ਪੰਚਾਇਤਾਂ ਉਹਨਾਂ ਨੂੰ ਪਿੰਡ ਦੇ ਮੁੰਡੇ ਕੁੜੀਆਂ ਦੇ ਬਾਰੇ ਸੋਚਣਾ ਚਾਹੀਦਾ, ਇਹ ਮਤਾ ਪਾ ਕੇ ਨਹੀਂ ਦਿੱਤਾ ਨਾ ਇਹ ਮਤਾ ਪਾ ਕੇ ਨਹੀਂ ਦਿੱਤਾ ਜਾਣਾ ਚਾਹੀਦਾ, ਕਿਉਂਕਿ ਹਰ ਬੰਦੇ ਨੂੰ ਆਪਣੀ ਜ਼ਿੰਦਗੀ ਜੀਣ ਦਾ ਹੱਕ ਹੈ, ਅਧਿਕਾਰ ਹੈ। ਕੋਈ ਕਿਸੇ ਨੂੰ ਜ਼ਿੰਦਗੀ ਜੀਣ ਤੋਂ ਰੋਕ ਨਹੀਂ ਸਕਦਾ, ਚਾਹੇ ਉਹ ਆਪਣੀ ਜ਼ਿੰਦਗੀ ਨੂੰ ਕਿਸੇ ਵੀ ਤਰੀਕੇ ਨਾਲ ਜੀਵੇ। ਤੇ ਇੱਕ ਮੋਹਾਲੀ ਦਾ ਪਿੰਡ ਹੈ ਮਾਣਕਪੁਰ ਸ਼ਰੀਫ, ਉਸ ਪਿੰਡ ਦੇ ਵਿੱਚ ਇੱਕ ਮੁੰਡੇ ਕੁੜੀ ਦੇ ਵੱਲੋਂ ਲਵ ਮੈਰਿਜ ਕੀਤੀ ਗਈ ਹੈ, ਪਰ ਉਸ ਦਾ ਪੰਚਾਇਤਾਂ ਦੇ ਵੱਲੋਂ, ਪਿੰਡ ਦੇ ਲੋਕਾਂ ਦੇ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਕਿ ਅਸੀਂ ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ, ਪਿੰਡ ਤੋਂ ਬਾਹਰ ਕੱਢ ਦੇਵਾਂਗੇ, ਅਸੀਂ ਕੁੱਟਾਂਗੇ, ਮਾਰਾਂਗੇ, ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ। ਕੀ ਇਹ ਠੀਕ ਹੈ? ਕਿ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਜਾਂ ਨਹੀਂ ਚਾਹੀਦਾ? ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਜਾਂ ਮੁੰਡਾ ਕੁੜੀ ਇਸ ਤੇ ਗਲਤ ਕਦਮ ਚੱਕ ਲਏ, ਇਸ ਦਾ ਜ਼ਿੰਮੇਦਾਰ ਕੌਣ ਹੋਵੇਗਾ? ਸਾਰੀ ਉਂਗਲ ਉਠਾ ਸਾਰੀ ਉਂਗਲ ਸਰਕਾਰ ਤੇ ਉੱਠੇਗੀ। ਇਸ ਲਈ ਸਰਕਾਰ ਨੂੰ ਇਸ ਤੇ ਕੋਈ ਨਾ ਕੋਈ ਨੀਤੀ ਤਾਂ ਜ਼ਰੂਰ ਤਿਆਰ ਕਰਨੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਹੋਰ ਤਿੰਨ ਚਾਰ ਪਿੰਡ ਜਿਨ੍ਹਾਂ ਨੇ ਮਤੇ ਪਾ ਕੇ ਦਿੱਤੇ ਹੈ, ਕਹਿੰਦੇ ਅਸੀਂ ਸਮਾਜਿਕ ਤੌਰ ਤੇ ਲਵ ਮੈਰਿਜ ਕਰਨ ਵਾਲਿਆਂ ਦਾ ਬਾਈਕਾਟ ਕਰਾਂਗੇ। ਦੱਸੋ ਹੁਣ ਲੋਕਾਂ ਦੀ ਮਰਿਆਦਾ ਮਰ ਚੁੱਕੀ ਹੈ, ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ, ਕੋਈ ਆਪਣੀ ਆਪਣੀ ਇੱਛਾ ਦੇ ਅਨੁਸਾਰ ਜ਼ਿੰਦਗੀ ਨਹੀਂ ਜੀ ਸਕਦਾ। ਕਹਿੰਦੇ ਵੀ ਜਿਹੜਾ ਪਿੰਡ ਦਾ ਮੁੰਡਾ ਪਿੰਡ ਦਾ ਭਾਈ ਹੁੰਦਾ, ਦੀ ਕੁੜੀ ਪਿੰਡ ਦੀ ਭੈਣ ਹੁੰਦੀ ਹੈ, ਕਿ ਪਰਿਵਾਰ ਪਿੰਡ ਦੀ ਤਰ੍ਹਾਂ ਹੁੰਦਾ। ਮੰਨਿਆ ਕਿ ਪਰਿਵਾਰ ਪਿੰਡ ਦੀ ਤਰ੍ਹਾਂ ਹੁੰਦਾ, ਪਰ ਜਦੋਂ ਰਿਸ਼ਤੇ ਹੀ ਵੱਖ-ਵੱਖ ਹੋ ਜਾਣ, ਜਦੋਂ ਕਾਨੂੰਨ ਆਪਣੇ ਆਧਾਰ ਤੇ ਕੁਝ ਹੋਰ ਦੱਸਦਾ ਹੋਵੇ, ਤਾਂ ਤਾਂ ਸਾਨੂੰ ਉਸ ਦਾ ਬਾਈਕਾਟ ਕਰਕੇ ਕਦੇ ਵੀ ਆਪਣੀ ਗੱਲ ਨੂੰ ਪੁਗਾਉਣਾ ਨਹੀਂ ਚਾਹੀਦਾ, ਕਿਉਂਕਿ ਕਾਨੂੰਨ ਦੇ ਉੱਪਰ ਕੁਝ ਵੀ ਨਹੀਂ ਹੈਗਾ।
ਤੇ ਲੋਕ ਦੂਜੀ ਗੱਲ ਇਹ ਵੀ ਹੈ ਕਿ ਲੋਕਾਂ ਦੀ ਸੋਚ ਵੀ ਮਾੜੀ ਨਹੀਂ ਹੈਗੀ, ਤੇ ਲੋਕਾਂ ਕਈ ਲੋਕ ਇਦਾਂ ਦੇ ਆ, ਮੁੰਡੇ ਕੁੜੀਆਂ ਇਦਾਂ ਦੇ ਹੈ ਕਿ ਵਿਆਹ ਕਰਾਉਣ ਤੋਂ ਬਾਅਦ ਬਦਲ ਜਾਂਦੇ ਹੈ, ਆਪਣੇ ਮਾਂ-ਬਾਪ ਨੂੰ ਘਰੋਂ ਬਾਹਰ ਕੱਢ ਦਿੰਦੇ ਹੈ ਤੇ ਲਵ ਮੈਰਿਜ ਕਰਾ ਕੇ ਆਪ ਉਸ ਕੁੜੀ ਦੇ ਮੁੰਡੇ ਦੇ ਨਾਲ ਖੁਸ਼ ਰਹਿੰਦੇ ਹੈ। ਇਹ ਗੱਲ ਵੀ ਬਹੁਤ ਜ਼ਿਆਦਾ ਗਲਤ ਹੈ। ਜੇ ਤੁਸੀਂ ਲਵ ਮੈਰਿਜ ਕਰਾਣੀ ਹੈ, ਆਪਣੇ ਮਾਂ-ਬਾਪ ਦਾ ਧਿਆਨ ਵੀ ਪੂਰੀ ਚੰਗੀ ਤਰ੍ਹਾਂ ਰੱਖੋ। ਜੇਕਰ ਤੁਸੀਂ ਉਸ ਨੂੰ ਇੱਕ ਸੂਟ ਲੈ ਕੇ ਦੇ ਸਕਦੇ ਤਾਂ ਕੀ ਤੁਸੀਂ ਆਪਣੇ ਮਾਂ-ਬਾਪ ਨੂੰ ਰੋਟੀ ਨਹੀਂ ਦੇ ਸਕਦੇ? ਵਿਆਹ ਤੋਂ ਬਾਅਦ ਅਜਿਹਾ ਹੁੰਦਾ ਕਿ ਮਾਂ-ਬਾਪ ਨੂੰ ਰੋਟੀ ਵੀ ਨਹੀਂ ਪੁੱਛੀ ਜਾਂਦੀ, ਧੱਕੇ ਮਾਰ ਕੇ ਘਰੋਂ ਬਾਹਰੋਂ ਕੱਢਿਆ ਜਾਂਦਾ। ਇਹ ਵੀ ਬਹੁਤ ਗਲਤ ਗੱਲ ਹੈ। ਇਸ ਉੱਤੇ ਵੀ ਬੱਚਿਆਂ ਨੂੰ ਲਵ ਮੈਰਿਜ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ, ਇਹ ਗੱਲਾਂ ਨੂੰ ਆਪਸ ਦੇ ਵਿੱਚ ਕਰਨਾ ਚਾਹੀਦਾ ਕਿ ਮੇਰੇ ਮਾਂ-ਬਾਪ ਨੂੰ ਖੁਸ਼ ਰੱਖਿਆ ਜਾਵੇ, ਠੀਕ ਹੈ ਨਾ? ਜੇ ਤੁਸੀਂ ਲਵ ਮੈਰਿਜ ਵਾਲੀ ਕੁੜੀ ਨੂੰ ਇੰਨਾ ਕੁਝ ਦਵਾ ਸਕਦੇ ਹੋ, ਸੂਟ ਦਵਾ ਸਕਦੇ ਹੋ, ਗੱਡੀਆਂ ਦੇ ਵਿੱਚ ਘੁਮਾ ਸਕਦੇ ਹੋ, ਸ਼ਿਮਲੇ ਘੁਮਾ ਸਕਦੇ ਹੋ, ਬਾਹਰਲੇ ਦੇਸ਼ਾਂ ਵਿਦੇਸ਼ਾਂ ਵਿੱਚ ਘੁਮਾ ਸਕਦੇ ਹੋ, ਕੀ ਤੁਸੀਂ ਆਪਣੇ ਮਾਂ-ਬਾਪ ਨੂੰ ਬਾਜ਼ਾਰ ਤੱਕ ਲੈ ਕੇ ਨਹੀਂ ਜਾ ਸਕਦੇ? ਕੀ ਉਸਨੂੰ ਇੱਕ ਕੁੜਤਾ ਪਜਾਮਾ ਨਹੀਂ ਲੈ ਕੇ ਦੇ ਸਕਦੇ? ਕੀ ਇੱਕ ਉਸਨੂੰ ਕੁੜਤਾ ਪਜਾਮਾ ਨਹੀਂ ਲੈ ਕੇ ਦੇ ਸਕਦੇ? ਮਾਂ ਨੂੰ ਸੂਟ ਨਹੀਂ ਲੈ ਕੇ ਦੇ ਸਕਦੇ? ਗੱਲ ਤਾਂ ਇਹਨਾਂ ਗੱਲਾਂ ਤੇ ਵੀ ਉੱਠਦੀ ਹੈ, ਮੁੱਦਾ ਤਾਂ ਇਹਨਾਂ ਗੱਲਾਂ ਤੇ ਵੀ ਉੱਠਦਾ ਕਿ ਲਵ ਮੈਰਿਜ ਤੋਂ ਬਾਅਦ ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ। ਲਵ ਮੈਰਿਜ ਕਰਵਾਉਣੀ ਗਲਤ ਨਹੀਂ, ਤੇ ਇਸ ਤੇ ਕੋਈ ਨਾ ਕੋਈ ਜ਼ਰੂਰ ਇੱਦਾਂ ਦਾ ਕਾਨੂੰਨ, ਇੱਦਾਂ ਦੀ ਨੀਤੀ ਤਿਆਰ ਹੋਣੀ ਚਾਹੀਦੀ ਹੈ ਕਿ ਲਵ ਮੈਰਿਜ ਵਾਲੇ ਲੋਕ ਵੀ ਖੁਸ਼ ਰਹਿਣ ਤੇ ਜਿਹੜੇ ਲਵ ਮੈਰਿਜ ਤੋਂ ਬਾਈਕਾਟ ਕਰ ਰਹੇ ਹੈ ਉਹਨਾਂ ਦੇ ਲਈ ਵੀ ਕੋਈ ਨਾ ਕੋਈ ਇੱਦਾਂ ਦਾ ਨੀਤੀ, ਇੱਦਾਂ ਦੀ ਨੀਤੀ ਤਿਆਰ ਕਰਨੀ ਚਾਹੀਦੀ ਹੈ ਕਿ ਉਹ ਵੀ ਖੁਸ਼ ਹੋਣ ਕਿ ਸਰਕਾਰ ਨੇ ਇਹ ਕੁਝ ਠੀਕ ਕੀਤਾ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਿ ਲਵ ਮੈਰਿਜ ਕਰਵਾਉਣਾ ਗਲਤ ਹੈ ਜਾਂ ਫਿਰ ਠੀਕ ਹੈ, ਜਾਂ ਫਿਰ ਸਰਕਾਰ ਨੂੰ ਇਸ ਉੱਤੇ ਕੋਈ ਨਵੀਂ ਨੀਤੀ, ਕੋਈ ਨਵਾਂ ਕਾਨੂੰਨ ਜਲਦੀ ਹੀ ਲੈ ਕੇ ਆਉਣਾ ਚਾਹੀਦਾ ਤਾਂ ਜੋ ਪਿੰਡ ਦੇ ਮੁੰਡੇ ਕੁੜੀਆਂ ਨੂੰ, ਲੋਕਾਂ ਨੂੰ, ਪੰਚਾਇਤਾਂ ਨੂੰ ਕਿਸੇ ਦਾ ਕਿਸੇ ਵੀ ਗੱਲ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰੇਗਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।